ਚੱਲ, ਇਹ ਤੇ ਹੋ ਗਿਆ ਈ ਤੇ ਆ ਵੀ ਹੋ ਗਿਆ। ਚੱਲ ਲੀੜੇ ਲਾੜੇ ਸੁਕਾ ਲਏ ਇੱਕ ਵਾਰੀ ਤੇ ਖਲਾਰਾ ਹੈ ਈ, ਘੱਟਾ ਨੇਰੀ ਨੂਰੀ ਦਾ ਹੈ ਈ ਬੜਾ ਪੈਂਦਾ।
ਮੰਮੀ, ਕਿੱਥੇ ਜੇ?
ਆ ਜਾ, ਆਵੇ ਪੁੱਤ, ਮੈਂ ਇੱਕ ਕਮਰੇ ਚ ਐਸ ਚ ਬੈਠੀਆਂ।
ਲੈ, ਤੁਸੀਂ ਇੱਥੇ ਸਫਾਈ ਕਰੀ ਜਾਂਦੇ, ਮੈਂ ਬਾਹਰ ਲੱਭਣ ਡਿਆ ਸੀ।
ਬਾਹਰ ਕੀ ਆ, ਹੁਣ ਕਰਨਾ ਨਹੀਂ ਘੱਟਾ ਮਿੱਟੀ ਗੁੜ ਗੁੜ, ਇੱਕ ਵਾਰੀ ਸਫਾਈ ਹੋ ਗਈ।
ਉਹ ਚੱਲ ਇੱਕ ਵਾਰੀ ਫੇਰ ਕਣਕਾਂ ਦੀ ਆਉਣੀ ਆ ਮਿੱਟੀ ਮੁੱਟੀ।
ਹੁਣ ਪਰਲੇ ਅੰਦਰ ਰਹਿ ਗਿਆ ਉਹ ਮੇਰਾ ਇਰਾਦਾ ਕੱਲ ਨੂੰ ਕਰਾਂਗੇ।
ਉਹ ਬਾਅਦ ਚ ਕਰ ਲਿਓ, ਕੋਈ ਨਹੀਂ, ਹਜੇ ਘੱਟਾ ਮਿੱਟੀ ਬਥੇਰਾ ਆਉਣਾ ਵਾ।
ਹਾਂ, ਹੈ ਵੀ ਆਇਆ ਨਹੀਂ ਫਿਰ ਫੋਨ ਫਾਨ ਉਹਨਾਂ ਦਾ?
ਨਹੀਂ ਮੰਮੀ, ਫੋਨ ਨਹੀਂ ਆਇਆ। ਨਾਲੇ ਕੱਲ ਤੇ ਗਏ ਸੀ ਅਜੇ ਤੇ ਐਡੀ ਛੇਤੀ ਫੋਨ ਕਿੱਥੋਂ ਆਏ ਨਾ ਵਾ, ਉਹਨਾਂ ਨੂੰ ਕੰਮਕਾਰ ਹੁੰਦੇ ਆ।
ਨਹੀਂ ਪੁੱਤ, ਉਂਝ ਮੈਨੂੰ ਮੈਂ ਦਿਆ ਉਹ ਜਿਹੜਾ ਜੱਟ ਵਾ ਉਹ ਗੱਲ ਕਰਨ ਵਾਲਾ ਵਾ। ਜਿਹਦੇ ਕੋਲ ਅਸੀਂ ਗਏ ਆ ਉਹਨੇ ਕੋਈ ਨਾ ਕੋਈ ਸਾਡਾ ਹੱਲ ਕਰਨਾ ਹੀ ਕਰਨਾ ਵਾ।
ਚਲੋ ਅੰਕਲ ਹੋਣੀ ਜਾਣਗੇ ਤੇ ਸਹੀ, ਪਰ ਅਸੀਂ ਨਹੀਂ ਫੋਨ ਕਰਨਾ, ਆਪੇ ਉਹ ਜਾ ਕੇ ਨਾ ਆਣ ਕੇ ਫੋਨ ਕਰਨਗੇ।
ਸਾਨੂੰ ਕੀ ਲੋੜ ਆ ਪੁੱਤ, ਆਪੇ ਉਹਨਾਂ ਨੇ ਆਉਣਾ ਜਦੋਂ ਉਹਨੇ ਹੁਣ ਰਿਸ਼ਤੇਦਾਰ ਆ, ਬੇਇੱਜ਼ਤੀ ਹੋਈ ਆ, ਉਹਨਾਂ ਨੇ ਆਪੇ ਜਦੋਂ ਦੱਸਣਾ ਵੀ ਸਾਡੇ ਕੋਲ ਆਏ ਹੀ ਆਪ ਚੱਲ ਕੇ।
ਠੀਕ।
ਤੇ ਇਹਨਾਂ ਵੀ ਥੋੜਾ ਜਿਹਾ ਨੀਵਣਾ ਵੀ ਹੁਣ ਉਹਨਾਂ ਘਰ ਜਾਣ ਲੱਗ ਪਏ ਨੇ ਤੇ ਅਸੀਂ ਹੁਣ ਕਿਸ ਤਰ੍ਹਾਂ ਕੁੜੀ ਤੋਰੀਏ।
ਵੀ ਮੰਮੀ, ਹੱਲ ਹੋਊਗਾ ਠੀਕ ਆ, ਨਹੀਂ ਤੇ ਫਿਰ ਕਾਨੂੰਨ ਤੇ ਹੈ ਹੀ ਆ।
ਆਹੋ ਤੇ ਫਿਰ
ਕਾਨੂੰਨ ਦੇ ਹਿਸਾਬ ਨਾਲ ਚੱਲ ਪਾਂਗੇ। ਤੇ ਚਲੋ ਐਂ ਕਰੋ, ਇਹ ਗੱਲਾਂ ਛੱਡੋ।
ਨਹੀਂ, ਮੈਨੂੰ ਪਤਾ ਪੁੱਤ, ਉਹਨਾਂ ਨੇ ਹੁਣ ਤੋਰ ਦੇਣੀ ਆ।
ਨਹੀਂ, ਉਦਾਂ ਤੇ ਅੰਕਲ ਤੇ ਵਿਸ਼ਵਾਸ, ਉਹ ਜਾ ਕੇ ਗੱਲ ਕਰਨਗੇ ਨਾ।
ਉਹ ਗੱਲ ਵਾਲਾ ਵਾ, ਉਹਨੇ ਕਰਕੇ ਗੱਲ ਸਮਝਾਉਣਾ ਵਾ ਤੇ ਕੋਈ ਨੀ।
ਚਲੋ ਆਜੂਗੀ ਤੇ ਚੰਗੀ ਗੱਲ ਵਾ, ਨਹੀਂ ਤੇ ਫਿਰ ਜਿੱਦਾਂ ਹੋਊਗਾ ਉਦਾਂ ਵੇਖੀ ਜਾਊਗੀ। ਤੇ ਮੈਂ ਦੱਸਣਾ ਸੀ, ਉਹ ਕੰਪੈਨ ਵਾਲਾ ਇਹਨੇ 1 ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਚੱਲਾਂ ਮੋਟਰ ਨੂੰ।
ਅੱਛਾ, ਏਦਾਂ ਕਰ ਮੇਰਾ ਪੁੱਤ, ਪਾਣੀ ਲੈ ਜੀ ਠੰਡਾ, ਉਹ ਤੇ ਕੋਈ ਪੀ ਵੀ ਲੈਂਦਾ, ਉੱਥੇ ਫਰਿੱਜ ਚ ਲਾਈਆਂ ਬੋਤਲਾਂ ਤੇ ਲੈ ਜਾ ਡਿੱਗੀ ਭਰ ਕੇ। ਤੇ ਜੇ
ਚੱਲ ਮੈਂ ਪਾਣੀ ਤੇ ਮੈਂ ਲੈ ਜਾਊਂਗਾ ਤੇ ਮੈਂ ਤੁਹਾਨੂੰ ਫੋਨ ਕਰੂੰਗਾ ਤੇ ਚਾਹ ਬਣਾ ਦਿਓ।
ਤੂੰ ਮੈਨੂੰ ਫੋਨ ਕਰਦੀ ਪਹਿਲੋਂ 10 ਮਿੰਟ ਤੇ ਮੈਂ ਚਾਹ ਬਣਾ ਕੇ ਤੇ ਫਿਰ ਲੈ ਜੀ ਆਣ ਕੇ।
ਚਲੋ ਠੀਕ ਹੈ, ਕੋਈ ਨਹੀਂ, ਮੈਂ ਪਾਣੀ ਲੈ ਜਾਂਦਾ ਵਾ।
ਆਹੋ, ਚੱਲ ਠੀਕ ਹੈ। ਵੇਖ ਲੈ ਮੇਰਾ ਪੁੱਤ ਕਿੱਡਾ ਚੰਗਾ ਈ ਤੇ ਕਿੰਨੀ ਮਿਹਨਤ ਵਾਲਾ ਬੰਦਾ, ਸਮਝਦਾਰ ਹੈਗਾ, ਪੜ੍ਹਿਆ ਲਿਖਿਆ, ਤੇ ਇਹਨਾਂ ਕੀ ਸਮਝਿਆ, ਇਹਨਾਂ ਲੈ ਲੈਣੀ ਦੀ ਗੱਲ ਆ ਕੇ ਤੇ ਇਹਨਾਂ ਹੀ ਮੱਛਰ ਗਈ ਵੀ ਮੈਂ ਪਤਾ ਨਹੀਂ ਸੋਹਣੀ ਕਿੱਡੀ ਕੁ ਵਾਂ, ਅਕਲ ਦਿੱਤੀ ਨਹੀਂ ਕਿਤੇ ਮਾਂ ਨੇ। ਤੇ ਵੇ ਮੇਰਾ ਪੁੱਤ ਕਿੱਦਾਂ ਮਿਹਨਤਾਂ ਕਰਨ ਡਿਆ ਈ ਓ।
ਲੈ, ਅਜੇ ਤੱਕ ਤਿਆਰ ਹੀ ਨਹੀਂ ਹੋਏ ਹੈਗੇ।
ਹੋ ਗਏ ਆ ਤਿਆਰ, ਸਾਡੀ ਕਾਹਦੀ ਤਿਆਰੀ ਆ, ਬੁੱਢੇ ਹੋ ਗਏ ਅਸੀਂ।
ਤੁਸੀਂ ਤੇ ਇੰਜ ਸ਼ੀਸ਼ੇ ਅੱਗੇ ਖਲੋਤੇ ਜਿੱਦਾਂ ਕਿਤੇ 20 ਸਾਲਾਂ ਦੇ ਮੁੰਡੇ ਹੁੰਦੇ ਆ।
ਕੁਛ ਦੇਣਾ ਫਿਰ ਵੀ ਕੁੜਮੀ ਜਾਣਾ ਵਾ, ਮਾੜਾ ਮੋਟਾ ਤਾਂ ਠੀਕ ਠਾਕ ਵੇਖਣਾ ਪੈਂਦਾ ਵਾ।
ਆ ਮੈਂ ਓਦਾਂ ਹੀ ਮਾੜਾ ਮੋਟਾ ਕੱਢ ਕੇ ਪਾ ਲਿਆ ਵਾ।
ਓਦਾਂ ਕਮੀਜ਼ ਰਲ ਗਈ ਪੱਗ ਨਾਲ ਕਿ ਨਹੀਂ?
ਆਹੋ, ਆ ਡੱਬੀ ਡਈ ਰਲਣ।
ਹੈਂ?
ਡੱਬੀ ਤੇ ਰਲਣ ਡਈ। ਤੇ ਗੱਲ ਸੁਣੋ, ਹੁਣ ਇੱਕ ਕੰਮ ਇਹ ਆ।
ਓਦਾਂ ਤੇਰੇ ਕੱਪੜਿਆਂ ਨਾਲ ਵੀ ਮਰਜ਼ੀ ਪੱਗ ਰਲਦੀ ਆ, ਪਰ ਤੇਰੇ ਥੋੜੇ ਜਿਹੇ ਫਿੱਕੇ ਆ, ਮੇਰੀ ਪੱਗ ਗਾੜ੍ਹੀ ਆ।
ਉਹ ਠਾਂ ਛੱਡੋ, ਹੁਣ ਅਸੀਂ ਬੁੱਢੇ ਹੋਏ ਹਾਂ, ਅਸੀਂ ਕੱਪੜਿਆਂ ਨੂੰ ਕੀ ਕਰਨਾ। ਮੈਂ ਕਿਹਾ ਹੁਣ ਅਸੀਂ ਚੱਲੇ ਆ ਉੱਥੇ ਸ਼ਰਨ ਦੇ ਸਹੁਰੇ।
ਹਾਂ।
ਉੱਥੇ ਕੋਈ ਤੁਸੀਂ ਉੰਨੀ ਇੱਕੀ ਬਹੁਤੀ ਨਾ ਕਰਿਓ, ਇਹ ਨਾ ਉਹਨਾਂ ਦੀ ਵਸਾਉਂਦੇ ਵਸਾਉਂਦੇ ਆਪਣੀ ਘਰ ਬਿਠਾ ਲਿਓ।
ਮੇਰੀ ਗੱਲ ਸੁਣ, ਇੱਧਰ ਆ, ਮੈਂ ਤੈਨੂੰ ਗੱਲ ਦੱਸਾਂ। ਅਸੀਂ ਸਿਰਫ ਜਾ ਕੇ ਉਹਨਾਂ ਨੂੰ ਕਹਿਣਾ ਵਾ ਵੀ ਉਹ ਗਏ ਸੀ ਤੇ ਉਹਨਾਂ ਸਾਡਾ ਤਰਲਾ ਮਾਰਿਆ ਵਾ। ਚਲੋ ਉਹ ਵੀ ਰਿਸ਼ਤੇਦਾਰ ਆ, ਤੁਸੀਂ ਵੀ ਰਿਸ਼ਤੇਦਾਰ ਹੋ, ਹੈਂ? ਤੇ ਕੋਈ ਗੱਲ ਨਹੀਂ ਵੀ ਤੁਸੀਂ ਇਹ ਚੰਗਾ ਹੀ ਕੰਮ ਵਾ, ਕਰ ਲਓ। ਜੇ ਤੇ ਅਗਲੇ ਹੋਣਗੇ ਸਿਆਣੇ ਤੇ ਇਸ਼ਾਰਾ ਸਮਝ ਜਾਣਗੇ, ਤੇ ਜੇ ਨਾ ਸਮਝਣਗੇ ਤੇ ਫਿਰ ਕੋਈ ਗੱਲ ਨਹੀਂ।
ਮੈਨੂੰ ਪਤਾ ਤੁਹਾਡਾ ਸੁਭਾਅ ਬੜਾ ਕਾਲਾ, ਮੈਨੂੰ ਤਾਂ ਡਰ ਲੱਗਦਾ ਵਾ, ਮੈਂ ਤਾਂ ਨਹੀਂ ਕਿਸੇ ਦੀ ਗੱਲ ਚ ਆਉਂਦੀ ਹੈ।
ਤੂੰ ਫਿਰ ਕੱਲੀ ਚੱਲ ਜਾ, ਮੈਂ ਜਾਂਦਾ ਹੀ ਨਹੀਂ।
ਲੈ, ਗੱਲ ਕੀਤੀ ਤੇ ਫਿਰ ਉਸੇ ਵੇਲੇ ਮੂੰਹ ਕਰ ਲੈਣਾ, ਮੈਂ ਪਤਾ ਨਹੀਂ ਕੀ
ਮੈਂ ਹੁਣ ਉਹਨਾਂ ਨੂੰ ਹਾਂ ਕੀਤੀ ਇੱਕ ਵਾਰੀ ਤੇ ਮੈਂ ਜ਼ਰੂਰ ਜਾਣਾ ਵਾ, ਭਾਵੇਂ ਹਾਂ ਕਰਨ ਤੇ ਭਾਵੇਂ ਨਾ ਕਰਨ। ਚਲੋ। ਚਲ ਆ ਤੂੰ ਨਿਕਲ ਆ ਜਾ।
ਪਰ ਫਿਰ ਵੀ ਥੋੜਾ ਚੁੱਪ ਹੀ ਕਰਕੇ ਟਾਈਮ ਕੱਢਣਾ ਵਾ ਅਸੀਂ।
ਓਏ ਆ ਜਾ ਗਾਂਹ ਹੁਣ।
ਲੌਕ ਤੇ ਲਾ ਲੈਂਦੇ ਕੋਈ, ਏਦਾਂ ਹੀ ਚੱਲ ਜੀਏ ਹੁਣ।
ਉਧਰੋਂ ਆ ਨੇਰ ਖਾਨਾ ਬੜਾ ਈ ਓ।
ਚਲੋ, ਚਾਬੀ ਆ ਪਾ ਲੈਣੀ ਇੱਥੇ।
ਚੱਲ ਫਿਰ। ਕੁੰਡਾ ਲਾ ਦੇ ਮਾੜਾ ਜਿਹਾ, ਜਿੰਦਾ ਨਾ ਮਾਰੀਂ। ਆ ਹੀ ਜਾਣਾ ਛੇਤੀ। ਬਹਿ ਜਾ।
ਕੋਈ ਚੀਜ਼ ਖੜਨੀ ਰਾਹ ਚੋਂ ਕਿ?
ਉਹ ਚੱਲ ਵੇਖ ਲਾਂਗੇ, ਚੀਜ਼ ਦਾ ਕੀ ਖੜਨਾ ਵਾ? ਅੱਜ ਕੱਲ ਕਿਹੜੀ ਕੋਈ ਚੀਜ਼ ਖਾਣ ਵਾਲੀ ਆ?
ਚੱਲ ਕੋਈ।
ਦਵਾਈਆਂ ਲਾ ਲਾ ਸਾਰੀਆਂ ਚੀਜ਼ਾਂ ਪਕਾਈਆਂ ਲੋਕਾਂ ਨੇ।
ਚੱਲ ਰਹਿਣ ਦਾਂਗੇ, ਅੱਗੇ ਲੈ ਕੇ ਜਾਈਦਾ ਹੀ ਆ।
ਖੋਲਾਂ, ਬੂਹਾ ਖੁੱਲ੍ਹਾ ਹੀ ਆ।
ਮੈਂ ਆਖਿਆ ਇੱਕ ਕੱਲੀ ਜਨਾਨੀ ਨੇ ਸਾਰੇ ਜੀਆਂ ਨੂੰ ਵਖਤ ਪਾਇਆ ਵਾ।
ਕਹਿੰਦੀ ਮੈਨੂੰ ਹੀ ਤੇ ਬੋਲਣ ਆਪ ਡਈ ਤੇ ਭਾਵੇਂ ਇੱਥੇ ਅਗਲੇ ਸੁਣ ਲੈਣ। ਚੁੱਪ ਕਰਕੇ ਤੇ ਬੂਹਾ ਖੋਲ੍ਹ।
ਚੱਲ ਅੰਦਰ ਤੇ ਝਾੜੂ ਲੱਗ ਕੇ ਤੇ ਪੋਚੇ ਲੱਗ ਗਏ ਸੀਗੇ। ਮੈਂ ਚੱਲ ਬਾਹਰ ਵਿੱਚ ਮਾੜਾ ਜਿਹਾ ਝਾੜੂ ਮਾਰ ਦਿੰਨੀ ਆ। ਆ ਵੇਖ ਲਾ, ਮੈਂ ਸਨੀ ਨੂੰ ਕਿਹਾ ਸੀ ਵੀ ਟਰਾਲੀ ਕਿਤੇ ਗਾਂਹ ਪਿਛਾਂਹ ਕਰ ਦੋ, ਬਾਹਰ ਹੀ ਕੱਢ ਦਿੰਦੇ ਘੜੀ ਤੇ ਇੱਥੇ ਝਾੜੂ ਵੱਲ ਲੱਗ ਜਾਂਦਾ। ਹੁਣ ਦੱਸ ਮੈਂ ਕੀ ਕਰਾਂ? ਹੁਣ ਸਾਈਡਾਂ ਸਾਈਡਾਂ ਤੋਂ ਮਾਰ ਦਿੰਨੀ ਆ, ਫਿਰ ਮੈਂ ਹੁਣ ਕੀ ਕਰਨਾ?
ਮੈਂ ਕਿਹਾ ਲੱਗਦੇ ਸਾਰੇ ਜੀ ਅੰਦਰ ਹੀ ਆ, ਬਾਹਰ ਤੇ ਕੋਈ
ਇੱਥੇ ਤੇ ਕੋਈ ਦਿਖਦਾ ਨਹੀਂ ਘਰ ਹੁਣ ਸਹੀ। ਆ ਮੋਟਰਸਾਈਕਲ ਤੇ ਇੱਥੇ ਲੱਗੇ ਆ, ਉਦਾਂ ਗੱਡੀ ਵੀ ਇੱਥੇ ਹੀ ਆ।
ਚਲੋ ਵੇਹਨੇ ਹੁਣ।
ਮੋਟਰਸਾਈਕਲ ਦੀ ਆਵਾਜ਼, ਕੌਣ ਆਇਆ ਹੋਊਗਾ? ਅੰਦਰ ਡੈਡੀ ਹੋਣਾਂ ਦਾ ਲੱਗਣ ਡਿਆ ਵਾ। ਅੰਦਰ ਚੱਲ ਵੀ ਗਏ ਆ। ਵੇਖਾਂ ਭਲਾ ਜਾ ਕੇ। ਦੱਸਿਆ ਵੀ ਨੀ ਇਹਨਾਂ ਨੇ।
ਹੋਰ ਸੁਣਾਓ ਭੈਣ ਜੀ, ਕਣਕ ਸਾਂਭ ਲਈ ਜੇ?
ਨਹੀਂ ਭੈਣ ਜੀ, ਕਣਕ ਕੀ ਸਾਂਭਣੀ ਹੈ, ਇੱਕ ਆ ਰੱਬ ਹੀ ਰੋਜ਼ ਡਰਾਈ ਜਾਂਦਾ, ਰੋਜ਼ ਹੀ ਬੱਦਲ, ਰੋਜ਼ ਹੀ ਬੱਦਲ। ਤੇ ਇਹ ਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਭੈਣ ਜੀ, ਪਾਣੀ ਲਓ ਭਾਈ, ਪਾਣੀ ਲਓ।
ਸਤਿ ਸ਼੍ਰੀ ਅਕਾਲ।
ਤੇ ਇਹ ਆ ਵੀ ਚੱਲ ਕਿਤੇ ਧੁੱਪਾਂ ਲੱਗਣ ਤੇ ਕਿਤੇ ਕਣਕਾਂ ਸਾਂਭੀਆਂ ਜਾਣ।
ਹਾਂਜੀ।
ਤੇ ਪਰ ਕੋਈ ਨਹੀਂ ਹਾਲ ਜਦੋਂ ਫਸਲ ਪੱਕਦੀ ਆ ਉਦੋਂ ਹੀ ਆ ਕੁਛ ਹੋਣਾ।
ਚਲੋ ਕੋਈ ਨਹੀਂ। ਇਦਾਂ ਹੀ ਹੁੰਦਾ ਹਰ ਵਾਰੀ, ਸਾਂਭੀ ਜਾਣੀ ਸਾਰਿਆਂ ਦੀ, ਕੋਈ ਗੱਲ ਨਹੀਂ।
ਇੱਕ ਅੱਧੇ ਦਿਨ ਚ ਕਹਿੰਦਾ ਸੀ ਵੜ ਦੇਣਾ ਕੰਬਾਈਨ ਵਾਲਾ। ਹੁਣ ਇਹ ਉਹਨਾਂ ਨੂੰ ਵੀ ਤਾੜ ਵਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਚੱਲ ਬਹੁ ਫਿਰ ਤੁਸੀਂ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਕੋਈ ਨਹੀਂ ਪੁੱਤ, ਅਮਨ ਬਣਾਉਂਦੀ ਹੈ ਚਾਹ, ਤੂੰ ਬਹਿ ਜਾ ਆਪਣੀ ਮੰਮੀ ਨਾਲ ਲਾਗੇ।
ਨਹੀਂ, ਕੋਈ ਨਹੀਂ, ਮੈਂ ਬਣਾਉਂਦੀ ਮੰਮੀ।
ਤੁਹਾਂ ਕੋ ਵੱਢੀ ਥੋੜੀ ਬਹੁਤੀ ਕਿ ਨਹੀਂ?
ਓਏ ਉਹ ਮਸ਼ੀਨ ਵਾਲਾ ਹੀ ਕਰੀ ਜਾਂਦਾ, ਅੱਜ ਉਹਨਾਂ ਕੱਲ ਆਉਣਾ।
ਅੱਛਾ ਅੱਛਾ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ।
ਓਏ ਆਹੋ, ਇਦਾਂ ਹੀ ਆ ਫਿਰ, ਜਿਨ੍ਹਾਂ ਦਾ ਨੰਬਰ ਲੱਗਾ ਅੱਗਾ ਪਿੱਛਾ ਹੋ ਹੀ ਜਾਂਦਾ ਵਾ।
ਹਾਂਜੀ, ਨਹੀਂ ਕੋਈ ਦਿਹਾੜੀ ਦੀ ਕੋਈ ਗੱਲ ਨਹੀਂ।
ਕੰਬਾਈਨ ਵਾਲਿਆਂ ਨਾਲ ਫਿਰ ਉਹ- ਚਲੋ ਕੋਈ
ਨਾਲੇ ਅਜੇ ਥੋੜੀ ਜਿਹੀ ਸੇਲ ਲਈ, ਮੈਂ ਜਾ ਕੇ ਮੰਡੀ ਬੈਠੇ ਰਵਾਂਗੇ।
ਇਹ ਤੇ ਹੈ, ਉਹ ਸਾਡੇ ਵੀ ਆਂਢੀ ਗੁਆਂਢੀਆਂ ਨੇ ਵਢਾਈ ਆ ਤੇ ਉਹ ਮੰਡੀ ਬੈਠੀ।
ਉਹ ਨਹੀਂ ਨਹੀਂ, ਫਾਇਦਾ ਕੋਈ ਨਹੀਂ।
ਉਹ ਬੋਲਣ ਡਏ ਆ ਉੱਥੇ। ਮੈਂ ਕਿਹਾ ਭਰਾਵਾ, ਸਾਡੀ ਥੋੜੀ ਜਿਹੀ ਅੱਗੇ ਕਣਕ ਹੋਣੀ ਆ।
ਬਿਲਕੁਲ ਬਿਲਕੁਲ।
ਮੈਂ ਕਿਹਾ ਸਾਡੇ ਕੋਲ ਇਹ ਕੰਮ ਨਹੀਂ ਹੁੰਦਾ।
ਹਾਂਜੀ ਹਾਂਜੀ।
ਭੈਣ ਜੀ, ਫਿਰ ਕੁੜੀ ਦੀ ਕੋਈ ਮੁੱਕੀ ਨਹੀਂ ਅਜੇ ਗੱਲ?
ਹਾਏ ਹਾਏ ਭੈਣ ਜੀ, ਕੀ ਦੱਸੀਏ ਤੁਹਾਨੂੰ, ਇੰਨੇ ਨਿਕੰਮੇ ਰਿਸ਼ਤੇਦਾਰ ਟੱਕਰੇ ਆ ਨਾ ਵੀ ਪੁੱਛੋ ਹੀ ਕੁਛ ਨਾ। ਆਹ ਜਿਹੜਾ ਜਵਾਈ ਆ ਨਾ ਸਾਡਾ ਗੂੰਗਾ ਜਿਹਾ, ਮਾਂ ਦੇ ਗਾੜੀ ਤੇ ਉਹਦੀ ਜ਼ੁਬਾਨ ਹੀ ਨਹੀਂ ਖੁੱਲਦੀ, ਤੇ ਜਿਹੜੀ ਮਾਂ ਵਾ ਉਹਦੀ ਮੀਟਰ ਲੰਮੀ ਜ਼ੁਬਾਨ ਵਾ, ਬੋਲਣ ਲੱਗੀ ਵੇਂਦੀ ਕੁਛ ਨੀ ਗੀ, ਜੋ ਮੂੰਹ ਚ ਆਉਂਦਾ ਬਕੀ ਜਾਂਦੀ ਬਾਤ ਝਾੜ। ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹੋ ਜਿਹੀ ਜਨਾਨੀ ਆ, ਮੇਰੀ ਧੀ ਫੁੱਲਾਂ ਵਰਗੀ ਰੋਲ ਕੇ ਰੱਖਤੀ ਇਹਨਾਂ ਨੇ।
ਚਲੋ ਭੈਣ ਜੀ, ਪਤਾ ਨਹੀਂ ਨਾ ਹੁੰਦਾ ਪਹਿਲਾਂ ਵੀ ਰਿਸ਼ਤੇਦਾਰ ਕਿੱਦਾਂ ਦੇ ਆ। ਕੋਈ ਗੱਲ ਨਹੀਂ, ਮਾਲਕ ਹੁਣ ਵੀ ਸੌਖੀ ਰੱਖੇਗਾ, ਫਿਕਰ ਨਾ ਕਰੋ ਤੁਸੀਂ ਕਿਸੇ ਗੱਲ ਦੀ।
ਪਤਾ ਨਹੀਂ ਭੈਣ ਜੀ, ਉਹਦੇ ਕਰਮਾਂ 'ਚ ਕੀ ਲਿਖਿਆ ਵਿਚਾਰੀ ਦੇ।
ਭਾਜੀ, ਅਸੀਂ ਤੁਹਾਡੇ ਨਾਲ ਆਏ ਆ ਇੱਕ ਗੱਲ ਕਰਨਾ।
ਹਾਂਜੀ, ਠੀਕ ਹੈ, ਦੱਸੋ।
ਅਸਲ 'ਚ ਗੱਲ ਇਹ ਆ ਵੀ ਤੁਹਾਡਾ ਜਿਹੜਾ ਜਵਾਈ ਹੈ ਨਾ, ਚਲੋ ਸਾਡਾ ਵੀ ਜਵਾਈ ਲੱਗਦਾ।
ਹਾਂਜੀ। ਹਾਂਜੀ ਹਾਂਜੀ।
ਉਹ ਨਾ ਦੋਵੇਂ ਮਾਂ ਪੁੱਤ ਸਾਡੇ ਕੋਲ ਆਏ।
ਹਾਏ ਹਾਏ, ਬੇੜਾ ਗਰਕ ਜੇ ਇਹਨਾਂ ਦਾ, ਤੁਹਾਡੇ ਕੋਲ ਲੈਣ ਆਏ ਸੀਗੇ?
ਭੈਣ ਜੀ, ਗੁੱਸਾ ਨਾ ਕਰੋ, ਸਾਡੀ ਗੱਲ ਸੁਣੋ ਧਿਆਨ ਨਾਲ। ਭਾਜੀ, ਗੱਲ ਵਾ ਇਦਾਂ ਵੀ ਉਹਨਾਂ ਨੇ ਆਣ ਕੇ ਮਾਰਿਆ ਜੇ ਬੜਾ ਤਰਲਾ ਸਾਡਾ।
ਠੀਕ ਹੈ ਜੀ।
ਦੋਵਾਂ ਮਾਂ ਪੁੱਤਾਂ ਨੇ। ਚਲੋ ਸਾਨੂੰ ਨਹੀਂ ਪਤਾ ਕਿ ਉੱਥੇ ਉਹਨਾਂ ਦੀ ਕੀ ਗੱਲ ਹੋਈ ਆ ਇਹਦੇ ਨਾਲ, ਅਮਨ ਨਾਲ, ਮਾੜੀ ਹੋਈ ਕਿ ਚੰਗੀ ਹੋਈ ਆ ਜਾਂ ਕੁਝ ਵੀ ਹੋ ਗਿਆ।
ਹੂੰ। ਹਾਂਜੀ ਹਾਂਜੀ।
ਕਿਉਂਕਿ ਹੁਣ ਸਾਨੂੰ ਉਹਨਾਂ ਦੇ ਘਰ ਦੀ ਗੱਲ ਦਾ ਨਹੀਂ ਪਤਾ।
ਬਿਲਕੁਲ ਬਿਲਕੁਲ।
ਅਸੀਂ ਤੇ ਇਹ ਕਹਿੰਦੇ ਆ ਵੀ ਚਲੋ ਜੇ ਇੱਕ ਧਿਰ ਨੇ ਕੀਤੀ ਤਾਂ ਦੂਜੀ ਨੇ ਵੀ ਦੋ ਕਰਤੀਆਂ ਹੋਣਗੀਆਂ।
ਉਹ ਆਹੋ ਜੀ।
ਨੂੰਹਾਂ ਸੱਸਾਂ ਦੀਆਂ ਨਿੱਕੀਆਂ ਮੋਟੀਆਂ ਹੋ ਹੀ ਜਾਂਦੀਆਂ ਘਰਾਂ 'ਚ।
ਹਾਂਜੀ ਹਾਂਜੀ।
ਤੇ ਉਹਨਾਂ ਦੇ ਇਹ ਗੱਲ ਕਹੀ ਜੇ ਵੀ ਤੁਸੀਂ ਕਿਸੇ ਤਰ੍ਹਾਂ ਵੀ ਤੁਹਾਡੇ ਰਿਸ਼ਤੇਦਾਰ ਆ ਤੇ ਪੈ ਲੈ ਕੇ ਤੇ ਗੱਲ ਕਰੋ ਉਹਨਾਂ ਨਾਲ।
ਠੀਕ ਹੈ ਠੀਕ ਹੈ।
ਤੇ ਸਾਡਾ ਉਦਾਂ ਇਹ ਆ ਵੀ ਅਸੀਂ ਆਏ ਝੱਕਦੇ ਝੱਕਦੇ, ਸਾਡਾ ਦਿਲ ਵੀ ਨਹੀਂ ਕਰਦਾ ਸੀਗਾ ਵੀ ਸਾਡੀ ਵੀ ਕੁੜਮਾਚਾਰੀ ਆਏ ਨਾ ਮੁੜ ਕੇ ਸਾਡਾ ਵਿਗਾੜ ਪਏ ਉਹਨਾਂ ਨਾਲ। ਅਗਲਿਆਂ ਕੀ ਪਤਾ ਘੱਲਣੀ ਕਿ ਨਹੀਂ ਘੱਲਣੀ।
ਉਹ ਭਾਜੀ, ਅਸੀਂ ਵੀ ਉੱਥੇ ਕੁੜੀ ਵਸਾਉਣ ਮਾਰ ਆਈ ਵਿਆਹੀ ਸੀ ਭਾਜੀ, ਨਾਲੇ ਆਪਾਂ ਕਿਹੜੀ ਘਰ ਰੱਖਣ ਵਾਸਤੇ ਵਿਆਹੀ ਸੀ।
ਵੇਖੋ, ਜਿਹੜੀਆਂ ਧੀਆਂ ਭੈਣਾਂ ਹੁੰਦੀਆਂ ਨੇ, ਆਪਣੇ ਸਹੁਰੇ ਚੰਗੀਆਂ ਲੱਗਦੀਆਂ।
ਹਾਂਜੀ।
ਤੇ ਮੈਂ ਕਹਿੰਦਾ ਵੀ ਜੇ ਹੁਣ ਉਹ ਆਏ ਆ ਸਾਡੇ ਕੋਲ ਤੇ ਤਰਲੇ ਮਾਰਨ ਡਏ ਆ, ਤੇ ਵਧੀਆ ਗੱਲ ਆ, ਕੁੜੀ ਨੂੰ ਘੱਲ ਦੋ।
ਠੀਕ ਹੈ ਜੀ। ਹਾਂਜੀ ਹਾਂਜੀ।
ਤੁਸੀਂ ਕੀ ਕਰੋਗੇ ਉਹਨੂੰ ਇੱਥੇ ਰੱਖ ਕੇ? ਆਪਣੇ ਘਰ ਜਾਓਗੇ, ਆਪਣਾ ਘਰ ਸਾਂਭੇ, ਵਸੇ ਰਸੇ।
ਉਹ ਚਲੋ ਭਾਜੀ, ਤੁਸੀਂ ਆਏ ਜੇ, ਬੜੀ ਵਧੀਆ ਗੱਲ ਲੱਗੀ ਆ। ਜੀਵਨ, ਭਾਈ ਉਹਨਾਂ ਦੀ ਗੱਲ ਸੁਣਦੀ, ਕੀ ਕਹਿਣ ਡੇ ਆ?
ਸੁਣ ਤੇ ਮੈਂ ਡਈ ਆ ਭੈਣ ਜੀ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਪਰ ਇਹਦੀ ਸੱਸ ਨੂੰ ਇੱਥੇ ਆਉਂਦਿਆਂ ਕੀ ਹੁੰਦਾ ਸੀਗਾ? ਸਿੱਧੀ ਆ ਜਾਂਦੀ ਹਾਂ ਘਰ। ਉਹ ਕਿਹੜੀ ਨਵੀਂ ਸਵੀਂ ਸੀ ਵੀ ਇੱਥੇ ਆ ਨਹੀਂ ਸਕਦੀ।
ਚੱਲ ਕੋਈ ਨਹੀਂ ਭੈਣ ਜੀ, ਜੇ ਮੰਨ ਲਓ ਸਾਡੇ ਕੋਲ ਵੀ ਚਲ ਗਏ, ਅਸੀਂ ਕਿਹੜੇ ਬਗਾਨੇ ਆ? ਅਸੀਂ ਕਿਹੜਾ ਕਿਸੇ ਨੂੰ ਦੱਸਣਾ, ਘਰ ਦੀ ਗੱਲ ਘਰ 'ਚ ਹੀ ਰਹਿ ਜਾਣੀ।
ਚਲੋ ਉਹ ਤੇ ਕੋਈ ਗੱਲ ਨਹੀਂ, ਤੁਹਾਡੇ ਤੇ ਗੁੱਸਾ ਮੈਨੂੰ ਕੋਈ ਨਹੀਂਗਾ, ਪਰ ਮੈਨੂੰ ਇਹ ਤੇ ਗੁੱਸਾ ਹੈਗਾ ਨਾ ਉੱਤੇ ਤੇ ਆਪਣੇ ਪੁੱਤ ਨੂੰ ਲੈਂਦੀ ਸਿੱਧੀ ਆ ਜਾਂਦੀ ਇੱਥੇ।
ਵੇਖੋ, ਜੇ ਤੁਸੀਂ ਇਹਨਾਂ ਜਿੱਦਾਬਾਜ਼ੀਆਂ 'ਚ ਪਏ ਰਹੇ ਨਾ ਵੀ ਉਹ ਕਹਿਣ ਵੀ ਇਹ ਛੱਡਣ ਆਉਣ, ਤੁਸੀਂ ਕਹੋ ਵੀ ਉਹ ਸੱਸ ਇੱਥੇ ਆਵੇ, ਇਹ ਕੰਮ ਦੇ ਵਿੱਚ ਵਿੱਚ ਤੁਸੀਂ ਉਹ ਕੁੜੀ ਦੀ ਤੇ ਮੁੰਡੇ ਦੀ ਦੋਵਾਂ ਦੀ ਜ਼ਿੰਦਗੀ ਬਰਬਾਦ ਹੋ ਜੂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਭਾਜੀ, ਜਿੱਥੋਂ ਤੱਕ ਮੇਰਾ ਹਿਸਾਬ ਆ ਨਾ, ਇਹ ਖਲਾਰਾ ਵਧਣਾ ਹੀ ਆ, ਘਟਣਾ ਨਹੀਂਗਾ। ਜੀਵਨ, ਚੁੱਪ ਕਰਕੇ ਨਾ ਤੇ ਉਹਨੂੰ ਅਮਨ ਨੂੰ ਸਮਝਾ, ਠੀਕ ਆ? ਤੇ ਜਾਂ ਪਿੰਦਰ ਦੇ ਨਾਲ ਘਲਾ ਦੇ ਉਹਨੂੰ।
ਹੁਣ ਮੈਂ ਤੁਹਾਨੂੰ ਖਲਾਰਾ ਵਧਣ ਦੀ ਵੀ ਗੱਲ ਦੱਸਣਾ।
ਹਾਂਜੀ।
ਕਹਿੰਦੇ ਹੁੰਦੇ ਆ ਵੀ ਛੋਟਾ ਮੂੰਹ ਤੇ ਵੱਡੀ ਗੱਲ।
ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਨੂੰ ਇੰਨੀ ਕੁ ਗੱਲ ਦੱਸ ਦਿੰਦਾ ਵੀ ਜੇ ਤੁਹਾਡਾ ਇਹ ਆਪਸ ਦੇ ਵਿੱਚ ਰਿਸ਼ਤਾ ਨਾ ਨਿਭਿਆ, ਉਹਨਾਂ ਨੇ ਤੁਹਾਡੇ ਤੇ ਕਰ ਦੇਣਾ ਜੇ ਕੇਸ।
ਹਾਂਜੀ ਹਾਂਜੀ।
ਹਾਏ ਹਾਏ ਭੈਣ ਜੀ, ਕਾਹਦਾ ਕੇਸ? ਨਾ ਉਹਨਾਂ ਕੇਸ ਸਾਡੇ ਤੇ ਕਰਨਾ ਵਾ, ਸਗੋਂ ਅਸੀਂ ਕਰਾਂਗੇ ਉਹਨਾਂ ਤੇ। ਤੰਗ ਤੇ ਸਾਡੀ ਧੀ ਆ।
ਜੀਵਨ, ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਨਾ ਜਿਸ ਤਰ੍ਹਾਂ ਭਾਜੀ ਹੁਣੀ ਕਹਿਣ ਡਿਆ ਨਾ, ਉਹਨਾਂ ਦੀ ਗੱਲ ਤੇ ਅਮਲ ਕਰ।
ਵੇਖੋ, ਗੱਲ ਦੱਸਾਂ ਕੀ ਜੇ, ਉਹਨਾਂ ਨੇ ਕੇਸ ਤੁਹਾਡੇ ਤੇ ਜਾ ਕੇ ਕਰਨਾ ਵਾ ਵੀ ਸਾਡਾ ਮੁੰਡਾ ਵਿਆਹਿਆ ਵਾ ਤੇ ਸਾਡੀ ਜਿਹੜੀ ਨੂੰਹ ਆ ਉਹ ਆਉਂਦੀ ਨਹੀਂ, ਅਸੀਂ ਰੱਖਣਾ ਚਾਹੁੰਦੇ ਆ, ਠੀਕ ਆ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਤੇ ਜਾਂ ਤੇ ਉਹ ਸਾਡੇ ਆਣ ਕੇ ਵਸੇ, ਤੇ ਜੇ ਨਹੀਂ ਵਸਣਾ ਤੇ ਸਾਹਿਬ ਸਾਡਾ ਤਲਾਕ ਕਰਾ ਦਿਓ।
ਹਾਂਜੀ। ਤਲਾਕ।
ਤੇ ਫਿਰ ਤੁਸੀਂ ਕੀ ਜਵਾਬ ਦਿਓਗੇ?
ਤੁਸੀਂ ਫਿਰ ਇਹ ਕਹੋਗੇ ਵੀ ਅਸੀਂ ਤਲਾਕ ਕਰਨਾ ਕੁੜੀ ਦਾ?
ਨਾ ਨਾ ਭਾਜੀ, ਅਸੀਂ ਤੇ ਕਦੀ ਤਲਾਕ ਬਾਰੇ ਸੋਚਿਆ ਨਹੀਂ ਤੇ।
ਜੇ ਨਹੀਂ ਨਾ ਸੋਚਿਆ, ਚਲੋ ਵਧੀਆ ਗੱਲ ਆ, ਪਰ ਜਦੋਂ ਉਹਨਾਂ ਨੇ ਜਾ ਕੇ ਉੱਥੇ ਇਸ ਹਿਸਾਬ ਨਾਲ ਕੇਸ ਕੀਤਾ ਤਾਂ ਤੁਸੀਂ ਉੱਥੇ ਝੂਠੇ ਪੈ ਜਾਣਾ, ਤੇ ਜੇ ਤਲਾਕ ਹੋਇਆ ਤੁਹਾਨੂੰ ਰੁਪਈਆ ਨਹੀਂ ਮਿਲਣਾ। ਫਿਰ ਉੱਥੇ ਜਾ ਕੇ ਜੇ ਤੁਸੀਂ ਕਹਿਣਾ ਵੀ ਅਸੀਂ ਕੁੜੀ ਨੂੰ ਘੱਲਦੇ ਆ, ਤੇ ਹੁਣ ਹੀ ਘੱਲ ਦੋ, ਨਾਲੇ ਤੁਹਾਡੇ ਕੱਖ ਰਹਿ ਜਾਣ, ਨਾਲੇ ਲੋਕਾਂ ਨੂੰ ਨਾ ਪਤਾ ਲੱਗੇ, ਨਾ ਤਮਾਸ਼ਾ ਲੱਗੇ।
ਵਾਹ
ਕੋਟਾ ਕਚਹਿਰੀਆਂ ਜਦੋਂ ਚੱਲ ਗਏ ਨਾ ਤੇ ਫਿਰ ਗੱਲ ਦੂਰ ਤੱਕ ਚੱਲ ਜਾਣੀ ਹੈ।
ਓਏ ਆਹੋ ਭਾਜੀ, ਫਿਰ ਤਾਂ ਉੱਥੇ ਨਿਬੜਨੀ ਹੈ।
ਠੀਕ ਆ ਕਿ ਨਹੀਂ? ਤੇ ਅਗਲਿਆਂ ਕਹਿਣਾ ਵੀ ਅਸੀਂ ਤਾਂ ਉਹਨੂੰ ਰੱਖਨੇ ਆ, ਇਹ ਆਪ ਨਹੀਂ ਰਹਿੰਦੀ, ਤੇ ਫਿਰ ਉਹ ਤਾਂ ਸੱਚੇ ਹੋਣੇ ਆ ਨਾ।
ਬਿਲਕੁਲ ਜੀ ਬਿਲਕੁਲ। ਆਹ ਜੀਵਨ, ਭਾਜੀ ਹੁਣੀ ਕੀ ਕਹਿੰਦੇ ਸੁਣਦੀ ਆ?
ਸੁਣ ਤੇ ਡਈ ਆ ਮੈਂ।
ਵਿਚਾਰ ਕਰ ਗੱਲ ਤੇ।
ਚਲੋ ਕੋਈ ਨਹੀਂ, ਕਰ ਲੈਨੇ ਆ। ਕੋਈ ਗੱਲ ਨਹੀਂ ਭੈਣ ਜੀ, ਕਰ ਲੈਨੇ ਆ ਸਲਾਹ। ਨਾਲੇ ਮੁੰਡੇ ਘਰ ਨਹੀਂ ਗਏ ਤੇ ਮੁੰਡਿਆਂ ਤੋਂ ਬਿਨਾਂ ਥੋੜੀ ਮੈਂ ਕੋਈ ਫੈਸਲਾ ਕਰ ਲੈਣਾ ਵਾ। ਆ ਲੈਣ ਦੋ ਉਹਨਾਂ ਨੂੰ ਘਰ।
ਉਹ ਮੇਰੀ ਗੱਲ ਸੁਣ ਲਾ, ਮੁੰਡਿਆਂ ਨੂੰ ਬਾਅਦ ਚ ਵੇਖ ਲੈਣਾ, ਇੱਧਰ ਆਪੇ ਮੇਰੀ ਗੱਲ ਸੁਣ।
ਮੈਂ ਕਿਹਾ ਕਿੱਡੀ ਵੇਰੀ ਆ।
ਮੈਂ ਕਿਹਾ ਵੇਖ ਲਓ ਕਿੱਡੀ ਮੋਟੇ ਦਿਮਾਗ ਦੀ ਆ, ਅਜੇ ਵੀ ਇੰਨੀ ਜਿੱਦ ਕਰੀ ਜਾਂਦੀ ਆ ਵੀ ਉਹ ਆਉਣ ਤੇ ਮੇਰੇ ਕੋਲ ਮਾਫੀ ਮੰਗਣ ਤੇ ਫੇਰ ਮੈਂ ਕੁੜੀ ਘੱਲਾਂ। ਕਮ ਸੋ ਕਮ ਇੰਨਾ ਸੋਚ ਵੀ ਤੂੰ ਧੀ ਵਾਲੀ ਆ।
ਅਸਲ 'ਚ ਗੱਲ ਦੱਸਾਂ ਕੀ ਆ, ਨਾ ਤੇ ਮੰਨਦੀ ਆਪਣੀ ਘਰ ਵਾਲੇ ਦੀ ਤੇ ਨਾ ਮੁੰਡਿਆਂ ਦੀ, ਠੀਕ ਆ ਕਿ ਨਹੀਂ? ਡੰਕਾ ਚੱਲਦਾ ਘਰ 'ਚ ਇਹਦਾ, ਇਹ ਆ ਵੀ ਇਹਨੇ ਜਾਣਾ ਘਾਟੇ 'ਚ ਵਾ। ਜੇ ਤਾਂ ਮੰਨ ਗਈ ਠੀਕ ਆ, ਨਾ ਮੰਨੂਗੀ ਨਾ ਆਪੇ ਰੋਂਦੀ ਫਿਰੂਗੀ।
ਇੱਧਰ ਆ, ਮੇਰੀ ਗੱਲ ਸੁਣ, ਕੁਛ ਨਾ ਠੰਡੇ ਦਿਮਾਗ ਨਾਲ ਸੋਚ। ਇੱਥੇ ਆ, ਇੱਥੇ ਬਹਿ ਮੇਰੇ ਲਾਗੇ। ਮੇਰੀ ਸੁਣ ਲੈ ਗੱਲ, ਪ੍ਰਾਹੁਣੇ ਆਏ ਆ ਤੇ ਕਿੱਡੀ ਵਧੀਆ ਉਹਨਾਂ ਗੱਲ ਦੱਸੀ ਹੈ।
ਦੱਸੋ। ਪਰ ਨਾ ਮੈਨੂੰ ਇੱਕ ਗੱਲ ਦਾ ਬੜਾ ਗੁੱਸਾ ਇਹਦੀ ਸੱਸ ਤੇ। ਉਧਰ ਜੋ ਗਈ ਸਾਡੇ ਕੁੜਮਾਂ ਵੱਲ, ਸਿੱਧੀ ਆ ਜਾਂਦੀ, ਅਸੀਂ ਖਾ ਚੱਲੇ ਇਹਨੂੰ।
ਉਹ ਯਾਰ ਇਤਨਾ ਥੋੜੀ ਗੱਲ ਨਿਬੜਦੀ ਹੁੰਦੀ ਆ, ਅਸਕਰ ਬੰਦੇ ਵਿੱਚ ਪੈਂਦੇ ਤੇ ਫਿਰ ਗੱਲ ਨਿਬੜਦੀ ਆ। ਤੇਰਾ ਪਾਣੀ ਦਿਮਾਗ ਕਿੱਥੋਂ ਦਾ ਵਾ?
ਮੇਰਾ ਤਾਂ ਜੀ ਕਰਦਾ ਇਹਨਾਂ ਨੂੰ ਮੈਂ ਕਵਾਂ ਵੀ ਤੁਸੀਂ ਜਾ ਕੇ ਸੁਣਾ ਦਿਓ ਵੀ ਜੇ ਮੁੰਡਾ ਤੇ ਉਹਦੀ ਮਾਂ ਇੱਥੇ ਆਉਣਗੇ ਤੇ ਫਿਰ ਮੈਂ ਕੁੜੀ ਤੋਰਨੀ ਆ।
ਮੇਰੀ ਸੁਣ ਲੈ ਗੱਲ, ਬਣਿਆ ਕੰਮ ਨਾ ਢਾਹ ਹੁਣ ਕਿ ਇਹਨਾਂ ਨੇ ਬਾਰ-ਬਾਰ ਆਉਣਾ। ਉਹਨਾਂ ਕਿੱਥੋਂ ਤੱਕ ਗੱਲ ਪਹੁੰਚਾਤੀ ਤਲਾਕ ਤੱਕ ਹੈ, ਮੁੜ ਕੇ ਨੱਕ ਕਿੱਥੇ ਦੇਣਾ ਈ ਹੈ?
ਪਤਾ ਉਹ ਕਿੱਡੀ ਹੰਕਾਰੀ ਬੁੱਢੀ ਆ।
ਸਾਰਾ ਖਰਚਾ ਖਰਚਾਇਆ ਜੋ ਵੀ ਕੀਤਾ ਸਾਰਾ ਖੂਹ 'ਚ ਪੈ ਜਾਣਾ ਵਾ। ਤੇ ਫਿਰ ਨਵੇਂ ਥਾਂ ਕਿੱਥੇ ਕਿੱਥੋਂ ਬਣਾਉਣਾ ਇਹਨੂੰ?
ਐਦਾਂ ਕਾਹਨੂੰ ਕਹਿੰਦੇ ਜੇ, ਕੱਲੀ ਕੱਲੀ ਸਾਡੀ ਧੀ ਆ। ਪਤਾ ਨਹੀਂ ਤੁਹਾਡੇ ਮੂੰਹ ਚੋਂ ਕਿੱਦਾਂ ਲਫ਼ਜ਼ ਨਿਕਲ ਜਾਂਦੇ ਆ ਇਹੋ ਜੇ। ਮੇਰੀ ਗੱਲ ਸੁਣੋ ਹਾਂ, ਜੇ ਉਹ ਜਨਾਨੀ ਨੇ ਫੇਰ ਉਦਾਂ ਹੀ ਕੀਤਾ ਮੇਰੀ ਧੀ ਦੇ ਨਾਲ ਤੇ ਫੇਰ ਅਸੀਂ ਕੀ ਕਰਾਂਗੇ?
ਉਹ ਮੇਰੀ ਗੱਲ ਸੁਣ, ਇੱਕ ਵਾਰੀ ਜਾ ਲੈਣ ਦੇ ਉੱਥੇ, 20 ਗੱਲਾਂ ਦੇ ਰਾਹ ਲੱਗ ਪੈਂਦੇ ਹੁੰਦੇ ਆ, ਠੀਕ ਨੀ? ਇੱਥੇ ਘਰ ਭਾਲ ਛੜੀ ਨਾ, ਘਰ ਦਾ ਕਿੰਨਾ ਮਾਹੌਲ ਗੰਦਾ ਹੋ ਗਿਆ ਵਾ, ਠੀਕ ਆ? ਮੁੰਡੇ ਦੋਵੇਂ ਅੱਡ ਹੋ ਗਏ ਆ, ਹੈ ਅਸੀਂ ਰੋਟੀ ਕਿੱਥੋਂ ਖਾਣੀ ਹੈਗਾ?
ਤੇ ਮੈਂ ਕਿਹੜਾ ਘਲਾਉਣਾ ਨਹੀਂ ਚਾਹੁੰਦੀ, ਮੈਂ ਕਿਹੜਾ ਇੱਥੇ ਰੱਖਣ ਵਾਸਤੇ ਵਿਆਹੀ ਸੀਗੀ, ਪਰ ਉਹਦੀ ਸੱਸ ਨੂੰ ਕੰਟਰੋਲ ਕਰਨਾ ਚਾਹੀਦਾ ਨਾ ਆਪਣੀ ਜ਼ੁਬਾਨ ਤੇ।
ਉਹ ਕੋਈ ਗੱਲ ਨਹੀਂ, ਨਵੇਂ ਨਵੇਂ ਥਾਂ ਤੰਗੀਆਂ ਸੰਗੀਆਂ ਹੁੰਦੀਆਂ ਹੁੰਦੀਆਂ ਵਾ, ਠੀਕ ਆ? ਐਡੀ ਛੇਤੀਆਂ ਪਹਿਲਾਂ ਨਹੀਂ ਕਰੀਦੀ ਹੁੰਦੀਆਂ, ਭੱਜ ਕੇ ਤੇ ਜਾ ਕੇ ਕੁੜੀ ਨੂੰ ਲੈ ਆਓ।
ਪਹਿਲ ਮੈਂ ਕਾਹਦੀ ਕਰਤੀ ਆ? ਉਹਨੇ ਜ਼ਿਆਦਾ ਇਹਦਾ ਨੱਕ 'ਚ ਦਮ ਕੀਤਾ ਸੀਗਾ। ਹੁਣ ਵੀ ਵੇਖ ਲਓ ਕਿਹੜੀ ਸਾਹਮਣੇ ਆਈ ਆ, ਆਕੜ ਵੇਖ ਲਓ ਉਹਦੀ ਜਨਾਨੀ ਦੀ।
ਉਹ ਯਾਰ ਉਹਨੂੰ ਦਫਾ ਕਰ ਉਹਦੀ ਆਕੜ ਨੂੰ, ਮੁੰਡਾ ਤਾਂ ਚੰਗਾ ਕਿ ਨਹੀਂ?
ਮੁੰਡਾ ਸਵਾਹ ਚੰਗਾ ਵਾ, ਗੂੰਗਾ ਜਾਂ ਕੁੰਦਾ ਹੀ ਨਹੀਂਗਾ, ਜ਼ਬਾਨ ਆ ਉਹਦੀ ਮਾਂ ਨੇ ਖਿੱਚ ਦਿੱਤੀ ਫੜ ਕੇ ਵੀ ਕੋਈ ਨਾ।
ਹੁਣ ਮੇਰੀ ਗੱਲ ਸੁਣ ਲਾ, ਹੁਣ ਪ੍ਰਾਹੁਣੇ ਘਰ ਆਣ ਕੇ ਬੈਠੇ ਆ, ਉਹਨਾਂ ਨੂੰ ਜਵਾਬ ਕੀ ਦੇਣਾ ਵਾ? ਹਾਂ ਗੱਲ ਤੇ ਆ, ਹਾਂ ਵਾ ਕਿ ਨਾ ਵਾ?
ਨਹੀਂ ਨਹੀਂ, ਨਾ ਨੀ ਕਰਨੀ, ਕੋਈ ਗੱਲ ਨਹੀਂ, ਕੁੜੀ ਆਪਾਂ ਤੋਰ ਦਿੰਨੇ ਆ। ਹੁਣ ਜਿੱਥੋਂ ਤੱਕ ਡਏ ਆ ਕਹਿਣ ਪਏ ਅਸੀਂ ਕੇਸ ਕਰ ਦੇਣਾ ਵਾ, ਜੇ ਕੱਲ ਨੂੰ ਕੋਈ ਕੇਸ ਕਾਸ ਦਾ ਚੱਕਰ ਚੱਲ ਗਿਆ ਤਾਂ ਆਪਾਂ ਨੱਕ ਕਿੱਥੇ ਦੇਣਾ ਵਾ?
ਮੇਰੀ ਤੈਨੂੰ ਮੈਂ ਇੱਕ ਹੋਰ ਦੱਸਾਂ ਗੱਲ, ਜਿਹੜੇ ਕੇਸਾਂ ਦੇ ਚੱਕਰ ਹੁੰਦੇ ਆ ਨਾ, ਇਹ ਜ਼ਬਾਨਾਂ ਨਾਲ ਚੰਗੇ ਲੱਗਦੇ ਆ।
ਸਾਨੂੰ ਜੀਣ ਦੇਣਾ ਪਿੰਡ ਵਾਲਿਆਂ ਨੇ?
ਉੱਥੇ ਜਾ ਕੇ ਸਾਰੇ ਸਾਰੇ ਦਿਹਾੜੀ ਧੁੱਪੇ ਖਲੋਣਾ ਪੈਂਦਾ, ਕਦੀ ਉਹ ਰੁੱਖ ਥੱਲੇ ਤੇ ਕਦੀ ਉਹ ਰੁੱਖ ਥੱਲੇ, ਕਦੋਂ ਆਵਾਜ਼ ਪੈਂਦੀ ਤੇ ਕਦੋਂ ਬੰਦੇ ਦੀ ਫਿਰ ਜਾ ਕੇ ਉੱਥੇ ਐਂਟਰੀ ਹੁੰਦੀ ਆ।
ਆਹ ਵੇਖੋ, ਆਪਾਂ ਇਹਨਾਂ ਚੱਕਰਾਂ 'ਚ ਨੀਗਾ ਪੈਣਾ, ਠੀਕ ਆ? ਕੋਈ ਗੱਲ ਨਹੀਂ, ਕੁੜੀ ਵੀ ਕਹਿਣ ਡਈ ਸੀ ਅੱਜ।
ਤੂੰ ਨਾ ਦਿਮਾਗ ਥੋੜਾ ਠੰਡਾ ਰੱਖ ਕੇ ਨਾ ਤੇ ਫੇਰ ਗੱਲ ਕਰੀ ਹੁਣ ਜਿਹੜੀ ਕਿਹੜਾ ਕਰਨੀ ਪ੍ਰਾਹੁਣਿਆਂ ਨਾਲ।
ਉਹ ਮੈਂ ਕਾਹਦੀ ਗੱਲ ਕਰਨੀ, ਤੁਸੀਂ ਕਹਿ ਦੋ ਜਾ ਕੇ ਤੇ ਭਾਜੀ ਅਸੀਂ ਮਤਲਬ ਕੁੜੀ ਤੋਰ ਦਿੰਨੇ ਆ।
ਆਖੀ ਵੀ ਕੋਈ ਗੱਲ ਨੀ ਗੀ, ਠੀਕ ਆ। ਨਾਲੇ ਨਾ ਧੀ ਭੈਣ ਆਪਣੇ ਘਰਾਂ ਹੀ ਚੰਗੀਆਂ ਲੱਗਦੀਆਂ ਵਾ, ਕਿੰਨਾ ਕੁ ਚਿਰ ਬਾਲ ਛੱਡਣਾ ਇੱਥੇ ਇਹਨੂੰ।
ਚੱਲ ਕੋਈ ਨਹੀਂ, ਫਿਰ ਜਾ ਕੇ ਆਪਾਂ ਛੱਡ ਆਵਾਂਗੇ, ਠੀਕ ਵਾ ਨਾ? ਹੁਣ ਉਹੀ ਨੀਵੇਂ ਹੋਏ ਆ, ਕੋਈ ਗੱਲ ਨਹੀਂ।
ਉਹ ਮੈਂ ਵੀ ਉਹੀ ਗੱਲ ਕਹਿਣ ਡਿਆ ਨਾ ਵੀ ਉਧਰ ਭਾਜੀ ਹੁਣਾਂ ਵੱਲ ਗਏ ਆ ਤੇ ਭਾਜੀ ਹੁਣੀ ਸਾਡੇ ਕੋਲ ਆਏ ਆ, ਤੇ ਨਾਲੇ ਭਾਜੀ ਹੁਣਾਂ ਦੀ ਇੱਜ਼ਤ ਬਣ ਜੂਗੀ ਵੀ ਵਾਕਿਆ ਸਾਡਾ ਏਡਾ ਵੱਡਾ ਕੰਮ ਇਹਨਾਂ ਕਰਾਤਾ ਵਧੀਆ, ਠੀਕ ਨੀ?
ਚਲੋ ਠੀਕ ਆ ਫਿਰ, ਠੀਕ ਆ।
ਹੈ ਹੁਣ ਤੂੰ ਨਾ ਕੋਈ ਮਾੜੀ ਚੰਗੀ ਕਰੀ, ਜੇ ਕਰਨੀ ਤਾਂ ਹੁਣ ਦਾ ਤੇ ਮੈਂ ਹੁਣੇ ਜਵਾਬ ਦੇਣਾ ਵੀ ਅਸੀਂ ਨਹੀਂ ਘਲਾਉਣੀ।
ਉਹ ਨਹੀਂ ਨਹੀਂ, ਮੈਂ ਕਾਹਨੂੰ ਦੇਣਾ ਜਵਾਬ, ਐਵੇਂ ਗੱਲਾਂ ਕਰੀ ਜਾਂਦੇ ਉਲਟੀਆਂ ਪੁਲਟੀਆਂ।
ਮੈਨੂੰ ਤੇਰਾ ਪਤਾ ਵਾ ਨਾ, ਉਹ ਇੱਥੇ ਕੋਰਟ ਤੇ ਜਾ ਕੇ ਕੋਈ ਹੋਰ ਕਰਨਾ ਜਾ ਕੇ ਕੰਮ।
ਮੈਂ ਵੀ ਮਾਂ ਵਾਂ, ਮੈਂ ਵੀ ਚਾਹੁੰਦੀ ਮੇਰੀ ਧੀ ਦਾ ਘਰ ਵਸ ਜੇ। ਤੁਸੀਂ ਤੇ ਮੈਨੂੰ ਗਲਤੀ ਕਹਿੰਦੇ ਰਹਿੰਦੇ ਵੀ ਇਹ ਗਲਤੀ ਆ ਬਸ, ਮੈਨੂੰ ਨਾ ਚੰਗੀ ਕਿਹੋ ਤੁਸੀਂ ਕਦੀ ਵੀ। ਮੇਰੀ ਗੱਲ ਸੁਣ ਲਓ, ਆ ਤਲਾਕ ਤੋਂ ਨਾ ਮੈਨੂੰ ਬੜਾ ਡਰ ਲੱਗਦਾ ਜੇ। ਉਹ ਪਰਲੇ ਮਹੱਲੇ ਵਾਲੀ ਨੀ ਹੋਇਆ ਕੁੜੀ ਦਾ, ਵਿਚਾਰੀ ਘਰੇ ਬੈਠੀ ਆ ਤੇ ਲੋਕੀ ਬੱਤੀ ਬੱਤੀ ਗੱਲਾਂ ਕਰਦੇ ਉਹਨੂੰ, ਤੇ ਮੈਂ ਨੀ ਚਾਹੁੰਦੀ ਕਿ ਮੇਰੀ ਧੀ ਨਾਲ ਕੋਈ ਇਹੋ ਜਿਹਾ ਕੰਮ ਹੋਵੇ।
ਆਹੋ ਤੇ ਕਰਨੀਆਂ ਨੀ ਗੀਆਂ। ਉਹਨਾਂ ਦੀ ਵੀ ਗੱਲ ਨਿਬੜਦੀ ਸੀ, ਉਹਨਾਂ ਦੀ ਵੀ ਗੱਲ ਨਿਬੜਦੀ ਸੀ, ਠੀਕ ਆ। ਉਹਦੀ ਮਾਂ ਦਾ ਬੇੜਾ ਗਰਕ ਹੋਇਆ।
ਉਹ ਨਹੀਂ ਨਹੀਂ, ਤੁਸੀਂ ਜਾ ਕੇ ਕਹਿ ਦੋ ਭਾਜੀ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਆਪਾਂ ਕੱਲ ਜਾ ਕੇ ਛੱਡ ਆਵਾਂਗੇ। ਇੱਕ ਰਾਤ ਦੀ ਗੱਲ ਆ ਨਾ ਬਸ, ਤੇ ਅੱਜ ਰਾਤ ਦੀ ਗੱਲ ਆ, ਅੱਜ ਰਾਤ ਰਹਿ ਲੈਣ ਦੋ ਕੁੜੀ ਨੂੰ ਸਾਡੇ ਕੋਲ ਤੇ ਕੱਲ ਆਪਾਂ ਛੱਡ ਆਵਾਂਗੇ।
ਹੁਣ ਠੀਕ ਆ ਨਾ?
ਠੀਕ ਆ ਠੀਕ ਆ, ਮੈਨੂੰ ਮਨਜ਼ੂਰ ਆ ਸਾਰਾ ਕੁਛ, ਮੈਂ ਨੀ ਕੁਛ ਬੋਲਦੀ।
ਜੇ ਮੁੜ ਕੇ ਮੈਨੂੰ ਤੰਗ ਕੀਤਾ ਨਾ ਤੇ ਮੇਰੇ ਤੋਂ ਬੁਰਾ ਕੋਈ ਨਾ, ਤੈਨੂੰ ਦੱਸਾਂ ਗੱਲ।
ਉਹ ਮੈਂ ਤੁਹਾਨੂੰ ਕਹਿ ਤਾ ਨਾ ਵੀ ਮੈਂ ਕੁਛ ਨੀ ਬੋਲਦੀ, ਜੇ ਮੇਰੀ ਜ਼ੁਬਾਨ 'ਚ ਕੋਈ ਗੱਲ ਸੁਣੋਗੇ ਨਾ ਮੈਨੂੰ ਫੇਰ ਆਖਿਓ।
ਤੇ ਹੁਣ ਜਾ ਕੇ ਅੰਦਰ ਨਾ ਬੁੱਧੀ ਗੱਲ ਕਰੀ ਕੋਈ।
ਉਹ ਨਹੀਂ ਕਰਦੀ।
ਆਹੋ ਚਲਾ ਜਾ।
ਨਹੀਂ ਨਹੀਂ, ਮੈਂ ਆਪਣੀ ਧੀ ਦਾ ਘਰ ਨਹੀਂ ਬਰਬਾਦ ਹੋਣ ਦੇਣਾ। ਏਦਾਂ ਕਰਨੇ ਆ, ਕੱਲ ਨੂੰ ਜਾ ਕੇ ਨਾ ਛੱਡ ਹੀ ਆਉਂਦੇ ਉਹਦੇ ਘਰ ਉਹਨੂੰ। ਅਜੇ ਤੇ ਗੱਲ ਨਾ ਇੱਥੇ ਨਿਬੜ ਗਈ ਆ, ਤੇ ਜੇ ਕਿਤੇ ਕੇਸ ਕਾਸ ਕਰ ਦਿੰਦੇ ਤੇ ਫੇਰ ਆਪਾਂ ਕਿੱਥੇ ਨੱਕ ਦੇਣਾ ਸੀ ਪਿੰਡ ਦੇ ਵਿੱਚ। ਚੱਲ ਮਨਾ, ਕਰੀਏ ਜਾ ਕੇ ਗੱਲ।
ਨਾ ਬਣ ਗਈ ਚਾਹ?
ਹਾਂਜੀ ਦੀਦੀ, ਬਣ ਗਈ ਹੈ।
ਚੱਲ ਲਿਆ ਫਿਰ ਮੈਂ ਫੜਾਵਾਂ।
ਫੜਾਓ।
ਲਾਤਾ ਸਬਜ਼ੀ ਨੂੰ ਤੜਕਾ?
ਹਾਂਜੀ, ਲੱਗ ਗਿਆ।
ਅੱਛਾ।
ਆ ਨਹੀਂ, ਇੱਧਰ ਨੂੰ ਕਰ ਲਿਆ।
ਮੈਂ ਕਿਹਾ ਇਹ ਨਹੀਂ ਪਤਾ ਨਹੀਂ ਕੀ ਸਲਾਹਾਂ ਕਰਨ ਡਿਆ ਪਈ।
ਉਹ ਤੈਨੂੰ ਪਤਾ ਹੀ ਆ, ਉਹਦੇ ਕੋਲ ਸਾਰੇ ਚਾਲੂ ਆ, ਕੀ ਪਤਾ ਉਹ ਮੰਨਣ ਵੀ ਡਈ ਕਿ ਨਹੀਂ।
ਚੁੱਪ ਕਰ।
ਆ ਲਓ ਮੰਮੀ ਜੀ, ਚਾਹ ਪੀ ਲਓ ਤੁਸੀਂ। ਤੇ ਮੰਮੀ ਹੁਣੀ ਕਿੱਥੇ ਗਏ ਆ?
ਆ ਉੱਠ ਕੇ ਬਾਹਰ ਨੂੰ ਆਏ ਸੀ।
ਬਹਿ ਜਾ ਪੁੱਤ ਤੂੰ ਵੀ।
ਨਹੀਂ ਮੰਮੀ, ਥੋੜਾ ਜਿਹਾ ਕੰਮ ਆ ਤੇ ਮੈਂ ਉਹ ਕਰਵਾਂ ਆ, ਤੁਸੀਂ ਚਾਹ ਪੀ ਲਓ ਤੇ ਆ ਜਾਂਦੇ ਮੰਮੀ ਹੁਣੀ ਵੀ।
ਲੈ ਆ ਗਏ। ਫੜੋ, ਪੀ ਲਓ ਚਾਹ ਤੁਸੀਂ ਵੀ।
ਕੋਈ ਨੀ, ਕੋਈ ਨਹੀਂ, ਪੀਨੇ ਆ ਭਾਜੀ। ਚਲੋ ਠੀਕ ਆ ਫਿਰ, ਹੈ ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ ਨਾ।
ਲੈ ਵਧੀਆ ਗੱਲ ਹੋ ਗਈ, ਤੁਸੀਂ ਮਾਨ ਰੱਖ ਲਿਆ ਸਾਡੇ ਆਇਆਂ ਦਾ ਹੈ।
ਆਹ ਹਾਂਜੀ ਹਾਂਜੀ।
ਚਲੋ ਬੜੀ ਵਧੀਆ ਗੱਲ ਵਾ, ਮੈਂ ਬਹੁਤਾ ਹੀ ਖੁਸ਼ ਹਾਂ।
ਦੱਸਾਂ ਭਾਜੀ ਕੀ ਗੱਲ ਵਾ? ਗੱਲ ਵਾ ਬੜੀ ਨਮੋਸ਼ੀ ਵਾਲੀ। ਹੁਣ ਤੁਹਾਡੇ ਨਾਲ ਕਿਹੜੀ ਕੋਪਰੀ ਗੱਲ ਵਾ, ਠੀਕ ਨੀ?
ਹੂੰ ਹੂੰ।
ਧੀਆਂ ਭੈਣਾਂ ਵਿਆਹੀ ਦੀਆਂ ਵਾ ਵਸਾਉਣ ਵਾਸਤੇ, ਘਰ ਰੱਖਣ ਵਾਸਤੇ ਥੋੜੀ।
ਨਾਲੇ ਭਾਜੀ ਵੇਖੋ ਵੀ ਘਰ ਦੋ ਕੁ ਜੀ ਆ, ਉਹ ਕਿਹੜੇ ਜ਼ਿਆਦਾ ਵਾ।
ਉਹ ਤੇ ਗੱਲ ਵਾ ਨਾ।
ਕੰਮ ਕਰਦੇ ਦੇਣ ਵਾ, ਸੌ ਦਾਣਾ ਫੱਕਾ ਕਿਤੇ ਆਉਣਾ ਜਾਣਾ, ਕਿਸੇ ਦੀ ਰੋਟੀ, ਕਿਸੇ ਦੀ ਚਾਹ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਕੁੜੀ ਆਪਣੇ ਘਰ ਜਾਊਗੀ, ਉਹਨਾਂ ਨੂੰ ਵੀ ਹੋਊਗਾ ਵੀ ਚੱਲ ਘਰ ਆਪਣਾ ਕੰਮ ਕਾਰ ਸਾਂਭ ਕੇ ਬੈਠੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਤੇ ਵੱਸਾਂ ਦੱਸਣਗੇ ਤੇ ਇਹੋ ਤੇ ਖੁਸ਼ੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜੇ ਇੱਥੇ ਬੈਠੀ ਰਹੇ, ਉੱਥੇ ਛੱਡਦੇ ਰਹਿਣ,
ਉਹਨੇ ਨਹੀਂ ਕੋਈ ਫਾਇਦਾ ਹੀ ਨਹੀਂ ਤੇ।
ਤੇ ਗੱਲ ਨਹੀਂ ਬਣਨੀ।
ਹਾਂਜੀ ਹਾਂਜੀ। ਬਾਕੀ ਭਾਜੀ ਤੁਸੀਂ ਦੱਸ ਦਿਓ ਕਿ ਹੁਣ ਹੋਣਾ ਕੀ ਚਾਹੀਦਾ।
ਮਤਲਬ ਤੁਹਾਡਾ
ਕਹਿਣ ਦਾ ਵੀ ਮਤਲਬ ਕਿਹੜੇ ਹਿਸਾਬ ਨਾਲ ਉੱਥੇ ਗੱਲਬਾਤ ਕਰਨੀ ਤੁਸੀਂ?
ਉਹ ਗੱਲ ਉੱਥੇ ਕਾਹਦੀ ਕਰਨੀ ਆ?
ਹਾਂਜੀ।
ਉਹ ਸਾਡੇ ਕੋਲ ਆਏ ਸੀ, ਉਦਾਂ ਹੀ ਅਸੀਂ ਤੁਹਾਡੇ ਕੋਲ ਆ ਗਏ।
ਅੱਛਾ। ਆਹੋ, ਉਹ ਤੇ ਗੱਲ ਤੁਹਾਡੀ ਠੀਕ।
ਚੁੱਪ ਕਰਕੇ ਜਾਂ ਪਿੰਦਰ ਨੂੰ ਤੇ ਜਾਂ ਉਹਨੂੰ ਸੰਨੀ ਨੂੰ, ਇੱਕ ਜਣਾ ਆਪਣੀ ਭੈਣ ਨੂੰ ਨਾਲ ਲੈਣ ਤੇ ਚੁੱਪ ਕਰਕੇ ਛੱਡ ਆਉਣ।
ਅੱਛਾ ਜੀ। ਠੀਕ ਹੈ। ਹੂੰ।
ਜੇ ਉਹ ਮਾੜੀ ਚੰਗੀ ਕਰਨ ਦੇ ਜ਼ਿੰਮੇਵਾਰ ਅਸੀਂ।
ਕਿਉਂ ਜੀਵਨ ਠੀਕ ਆ ਹੁਣ?
ਚਲੋ ਠੀਕ ਆ, ਜੇ ਭਾਜੀ ਹੁਣੀ ਜ਼ਿੰਮੇਵਾਰੀ ਚੁੱਕਣ ਦੇ ਤਾਂ ਸਾਨੂੰ ਹੋਰ ਕੀ ਚਾਹੀਦਾ।
ਹੈਂ?
ਠੀਕ ਹੈ ਨਾ?
ਬਿਲਕੁਲ ਜੀ ਬਿਲਕੁਲ।
ਨਹੀਂ ਠੀਕ ਵਾ।
ਕੋਈ ਗੱਲਬਾਤ ਨਹੀਂ ਕਰਦੇ।
ਉਹ ਨਹੀਂ ਨਹੀਂ, ਬਸ ਠੀਕ ਆ ਭਾਜੀ।
ਇਹ ਆਰਾਮ ਨਾਲ ਮੁੰਡਾ ਜਾਵੇ, ਦੋਵਾਂ ਚੋਂ ਜਿਹੜਾ ਮਰਜ਼ੀ, ਨਾਲੇ ਆਪਣੀ ਭੈਣ ਨੂੰ ਛੱਡ ਆਉਣ, ਨਾਲੇ ਉੱਥੇ ਬਹਿ ਕੇ ਘੜੀ ਚਾਹ ਪਾਣੀ ਪੀ ਕੇ ਗੱਪਸ਼ਪ ਮਾਰ ਕੇ ਆਉਣਾ।
ਹਾਂਜੀ। ਠੀਕ ਹੈ ਠੀਕ ਹੈ। ਆਹ ਵਾਕਿਆ ਸਹੀ ਗੱਲ।
ਠੀਕ ਹੈ ਕਿ ਨਹੀਂ?
ਹੂੰ ਹੂੰ। ਚਲੋ ਠੀਕ ਹੈ, ਬੜਾ ਵਧੀਆ। ਇਸ ਤਰ੍ਹਾਂ ਹੀ ਕਰ ਲੈਂਦੇ ਹਾਂ।
ਤੇ ਕੋਈ ਗੱਲ ਨਹੀਂ, ਸਾਰਾ ਕੰਮ ਸੈੱਟ ਹੋ ਜਾਣਾ ਵਾ।
ਹਾਂਜੀ।
ਅਸੀਂ ਤੇ ਜੋੜਨ ਵਾਲਿਆਂ ਚੋਂ ਆ, ਤੋੜਨ ਵਾਲਿਆਂ ਚੋਂ ਤਾਂ ਹੈ ਨਹੀਂ।
ਬਿਲਕੁਲ ਜੀ ਬਿਲਕੁਲ। ਨਹੀਂ ਭਾਜੀ, ਜੋੜਨਾ ਹੀ ਚਾਹੀਦਾ ਵਾ।
ਅੱਗੋਂ ਜੋ ਕਰਨਾ ਉੱਪਰ ਵਾਲੇ ਨੇ ਕਰਨਾ ਵਾ।
ਹਾਂਜੀ ਹਾਂਜੀ।
ਬੰਦਾ ਕੌਣ?
ਬਿਲਕੁਲ। ਚਲੋ ਭਾਈ, ਚਾਹ ਪੀਓ ਤੁਸੀਂ।
ਠੀਕ ਹੈ ਨਾ?
ਹਾਂਜੀ।